ਇਸ ਮੇਲੇ ਦੀ ਮਾਂ ਵਾ ਸਾਰੇ ਵੀਰਾਂ ਦੇ ਚਰਨ ਤੋਂ ਸ਼ੁਕਰਗੁਜ਼ਾਰ ਹਾਂ। ਦੋ ਚਾਰ ਮਿੰਟ ਲੱਗਣਗੇ, ਪੋਜੀਸ਼ਨ ਸਾਡੇ ਕਰਦੇ ਹਾਂ, ਕਿਉਂਕਿ ਜਿੱਦਾਂ ਇਹ ਜਿਹੜਾ ਲਾ ਲੈਂਦੇ ਨੇ। ਸ਼ੇਰਾ ਬੱਬੂਵਾਲੀਆ, ਸੁਖਦੀਪ ਗਿੱਲ ਜੀ ਔਰ ਬਲਜੀਤ ਕਮਲ ਜੀ ਸਟੇਜ ਤੇ ਪਹੁੰਚ ਚੁੱਕੇ ਨੇ। ਜਿੰਨੀਆਂ ਵੀ ਹੋ ਸਕਦੀਆਂ, ਵੈਸੇ ਇੱਕ ਹੀ ਬੜੀ ਹੁੰਦੀ ਹੈ ਜੇ ਕੰਮ ਕਰਦੇ ਨੇ, ਤੇ ਜੇ ਦੋ ਤਿੰਨ ਆ ਜਾਣ ਤਾਂ ਮੇਰਾ ਉਦਾਰ ਆ ਜਾਏ, ਚਲੋ ਹੋ ਜਾਣੇ। ਰੈਡੀ?
ਜਰਮਨ ਦੀ ਲਖਵਾ ਦੀ ਤੇਰੇ ਨਾਵੇਂ, ਲੈ ਜਾ ਜਿੱਥੇ ਮਰਜ਼ੀ ਬਣਾ ਦੀ ਤੈਨੂੰ ਭਾਵੇਂ। ਜਰਮਨ ਦੀ ਲਖਵਾ ਦੀ ਤੇਰੇ ਨਾਵੇਂ, ਲੈ ਜਾ ਜਿੱਥੇ ਮਰਜ਼ੀ ਬਣਾ ਦੀ।
ਕੀਤਾ ਗਿਆ ਤਹਿ ਦਿਲ ਤੋਂ ਮਸ਼ਕੂਰ।
ਇੱਕ ਮਿੰਟ, ਇੱਕ ਮਿੰਟ, ਫੋਟੋ ਕਰ ਰਹੀ ਥੋੜੇ ਹੋਰ ਪਿੱਛੇ।
ਹੋ ਗਿਆ ਜੀ। Thank you, thank you, thank you.
ਚਲੋ ਜੀ, ਛੱਡ ਦੋ ਚਾਦਰ, ਛੱਡ ਦੋ। ਚਲੋ ਠੀਕ ਹੈ ਜੀ, ਬੈਠ ਜਾਓ। Okay okay okay.
और सब ठीक है?
बस ठीक है बाबा, थोड़ा साइड में घूमता रहे, इधर खड़ा हो जाएगा ऐसे।
अच्छा हाँ, चलेगा ऊपर।
हाँ।
कब आएंगे गोपाल साहब?
अभी दो तीन महीने।
दो तीन महीने।
तगड़े हो जाओ फिर। तगड़े हैं ही हम तो। आपके पास में कुछ हो रहा तो भेज ही रहे हैं।
ਬਿਲਕੁਲ ਬਿਲਕੁਲ। ਚੱਲ ਵੀ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਇਹ ਖੇਮਕਰਨ ਸ਼ੇਖ ਬ੍ਰਹਮ ਜੀ ਦੇ ਸਥਾਨ ਤੇ ਮੇਲਾ ਮਨਾਇਆ ਜਾਂਦਾ?
ਧੰਨ ਧੰਨ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ ਮੇਲਾ ਜਿਹੜਾ ਹੈ, ਉਹ ਹਰ ਸਾਲ ਛਮਾਹੀ ਮੇਲਾ ਮਨਾਉਂਦੇ ਆ। ਇਹ ਜਿਹੜੀ ਦਰਗਾਹ ਹੈ, ਇਹ ਹਿੰਦ ਪਾਕਿਸਤਾਨ ਬਾਰਡਰ ਦੇ ਬਿਲਕੁਲ ਉੱਪਰ ਆ। ਬਾਬਾ ਸ਼ੇਖ ਬ੍ਰਹਮ ਜੀ ਜਿਹੜੇ ਨੇ, ਇਹ ਗੁਰੂ ਨਾਨਕ ਦੇਵ ਜੀ ਦੇ ਹਮਸ਼ਖਸੀ ਹੋਏ ਨੇ। ਗੁਰੂ ਨਾਨਕ ਦੇਵ ਜੀ ਨੇ ਜਿਹੜੀਆਂ ਬਾਬੇ ਫਰੀਦ ਦੀਆਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਅੰਕਿਤ ਆ, ਉਹ ਗੁਰੂ ਨਾਨਕ ਦੇਵ ਜੀ ਪਾਸੋਂ ਪ੍ਰਾਪਤ ਕੀਤੀ ਆ। ਇੱਥੇ ਹਰ ਸਾਲ ਹੀ ਜਿਹੜਾ ਮੇਲਾ ਇੱਕ ਫੱਗਣ ਦੇ ਵਿੱਚ ਤੇ ਇੱਕ ਸਾਵਣ ਦੇ ਆਖਰੀ ਵੀਰਵਾਰ ਮਨਾਇਆ ਜਾਂਦਾ ਹੈ। ਸੰਗਤਾਂ ਜਿਹੜੀਆਂ ਨੇ, ਉਹ ਦੂਰ ਦੁਰੇਡੇ ਤੋਂ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਅਤੇ ਉਹਨਾਂ ਸੰਗਤਾਂ ਦੀਆਂ ਮਨੋਕਾਮਨਾ ਜਿਹੜੀਆਂ ਵੀ ਪੂਰੀਆਂ ਹੁੰਦੀਆਂ ਨੇ।
ਜਿਹੜਾ ਪਾਕਿਸਤਾਨ ਵਾਲੇ ਪਾਸੇ ਤੋਂ ਕੋਈ ਸੰਗਤ ਜਿਹੜੀ ਹੁੰਦੀ ਹੈ ਦਰਸ਼ਨ ਦਿਦਾਰੇ ਕਰ?
ਪਾਕਿਸਤਾਨ ਵਾਲੇ ਪਾਸੇ ਹੁਣ ਜਿਹੜੀ ਸੰਗਤ ਉਹ ਨਾਮ ਮਾਤਰ ਹੀ ਆ, ਉਹਨੂੰ ਜਿਹੜੀ ਪਿੱਛੇ ਹੀ ਰੋਕ ਲੈਂਦੇ ਨੇ। ਪਹਿਲਾਂ ਜਿਹੜੀ ਸੀ ਪਾਕਿਸਤਾਨ ਵਾਲੇ ਪਾਸੇ ਨੂੰ ਕਾਫੀ ਸੰਗਤ ਆਉਂਦੀ ਸੀ ਤੇ ਹੁਣ ਜਿਹੜੀ ਆ ਉਹ ਬਿਲਕੁਲ ਨਹੀਂ ਗੀ ਆਉਂਦੀ ਸੰਗਤ।
ਇਹ ਪਤਾ ਲੱਗਾ ਕਿ ਜਿਹੜਾ ਮੇਲਾ ਪਹਿਲੋਂ ਜਿਹੜਾ ਦੇਸ਼ ਦੀ ਵੰਡ ਤੋਂ ਪਹਿਲਾਂ ਇਹ ਸਾਂਝੇ ਤੌਰ ਤੇ ਮਨਾਇਆ ਜਾਂਦਾ ਸੀਗਾ।
ਜਿਹੜਾ ਦੇਸ਼ ਦੀ ਵੰਡ ਤੋਂ ਪਹਿਲਾਂ ਨਹੀਂ ਜੀ, ਇਹ ਮੇਲਾ ਜਿਹੜਾ ਇਹ ਦੇਸ਼ ਦੀ ਵੰਡ ਤੋਂ ਬਾਅਦ ਵੀ ਸਾਂਝੇ ਤੌਰ ਤੇ ਮਨਾਇਆ ਜਾਂਦਾ ਰਿਹਾ ਹੈ। ਇਹ ਜਿਵੇਂ ਜਿਵੇਂ ਹਾਲਾਤ ਖਰਾਬ ਹੋਏ ਨੇ, ਉਸ ਤਰ੍ਹਾਂ ਉਸ ਤਰ੍ਹਾਂ ਜਿਹੜਾ ਇਹ ਦੋ ਹਜ਼ਾਰ ਸਨ ਤੋਂ ਬਾਅਦ ਜਿਹੜਾ ਇਹ ਉਦੋਂ ਪਹਿਲਾਂ ਪਹਿਲਾਂ ਨੱਬੇ ਤੋਂ ਪਹਿਲਾਂ ਜਿਹੜਾ ਉਹ ਮੇਲਾ ਸਾਂਝਾ ਹੀ ਮਨਾਇਆ ਜਾਂਦਾ ਸੀ। ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੇ ਸਿੰਗਰ ਲੱਗਦੇ ਸੀ, ਦੋਨੋਂ ਦੇਸ਼ਾਂ ਦੇ ਲੋਕ ਜਿਹੜੇ ਆ ਉਹ ਸਿੰਗਰ ਨੂੰ ਦੇਖਦੇ ਸੀ, ਉਹਲੇ ਆਪਣੇ ਇੱਧਰ, ਦੂਜੇ ਉੱਧਰ।
ਤੇ ਜਿਹੜਾ ਹੁਣ ਅੱਜ ਮੇਲਾ ਮਨਾਇਆ ਜਾ ਰਿਹਾ, ਇਸ ਮੌਕੇ ਕੀ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਹੋ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਸਾਡੀ ਪੁਰਜੋਰ ਅਪੀਲ ਵੀ ਆ, ਬੇਨਤੀ ਵੀ ਆ ਕਿ ਨਸ਼ਿਆਂ ਨੂੰ ਛੱਡ ਕੇ ਜਿੰਨਾ ਵੀ ਹੋ ਸਕਦਾ ਹੈ ਖੇਡਾਂ ਵੱਲ ਧਿਆਨ ਦੇਣ ਅਤੇ ਆਪਦੇ ਜਿਹੜੇ ਸਰੀਰ ਆ ਉਹਨੂੰ ਤੰਦਰੁਸਤੀ ਵੱਲ ਲਿਜਾਣ, ਨਾ ਕਿ ਨਿਘਾਰ ਵੱਲ ਨਾਲ ਜਾਣ। ਜਿਹੜਾ ਨਸ਼ਿਆਂ ਦੇ ਨਾਲ ਉਹ ਜਵਾਨੀ ਨਿੱਘਰਦੀ ਜਾਂਦੀ ਏ, ਕੁਛ ਬਾਹਰ ਤੁਰੀ ਜਾਂਦੀ ਏ, ਕੁਛ ਨਸ਼ਿਆਂ 'ਚ ਤੁਰੀ ਜਾਂਦੀ ਏ। ਸਾਡੀ ਪੁਰਜੋਰ ਅਪੀਲ ਆ ਨੌਜਵਾਨੀ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਲਾਓ ਤੇ ਜਿੰਨਾ ਵੀ ਹੋ ਸਕੇ ਨਾਲ ਹੀ ਸਿੱਖੀ ਸਰੂਪ ਵੱਲ ਵੀ ਆਓ। ਇਹ ਸਾਡੀ ਜਿਹੜੀ ਆ ਵੱਧ ਚੜ੍ਹ ਕੇ ਬੇਨਤੀ ਹੈ।
ਕਬੱਡੀ ਦਾ ਵੀ ਸ਼ੋਅ ਮੈਚ ਕਰਾਇਆ ਜਾਂਦਾ ਜੀ?
ਹਾਂਜੀ, ਕਬੱਡੀ ਦਾ ਜਿਹੜਾ ਸ਼ੋਅ ਮੈਚ ਹੈ ਉਹ ਵੀ ਸ਼ਾਮਾਂ ਨੂੰ ਹੋਵੇਗਾ, ਪੰਜ ਵਜੇ ਸ਼ਾਮ।
ਅੱਜ ਕਿਹੜੇ ਕਿਹੜੇ ਜਿਹੜੇ ਕਲਾਕਾਰ ਨੇ ਉਹ ਹਾਜ਼ਰੀ ਭਰ ਰਹੇ ਆ?
ਅੱਜ ਜੀ ਇੱਕ ਜੱਗੀ ਗਿੱਲ ਤੇ ਸ਼ੇਰਾ ਸ਼ੇਰਾ ਬੋਹੜਵਾਲ ਗਿਆ ਜੀ, ਜਿਹੜੇ ਨੇ ਉਹ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ।
ਆਵਾਂ ਤੇ ਅੱਜ ਤੁਸੀਂ ਕਿਹੜੇ ਸਥਾਨ ਤੋਂ ਜਿਹੜਾ ਪ੍ਰੋਗਰਾਮ ਪੇਸ਼ ਕਰਨ ਪੁੱਜੇ?
ਮੈਂ ਜੀ ਪੰਜਾਬੀ ਲੋਕ ਗਾਇਕ ਸ਼ੇਰਾ ਬੋਹੜਵਾਲੀ ਆ। ਮੇਰੇ ਬੜੇ ਅਜੀਜ਼ ਨੇ ਸਰਪੰਚ ਸਾਹਿਬ ਸਰਦਾਰ ਮੋਹਰ ਸਿੰਘ ਜੀ, ਇਹਨਾਂ ਦਾ ਪਿੰਡ।
ਮੀਆਂ ਮੀਆਂਵਾਲ ਤੇ ਮੇਲਾ ਹੈਗਾ ਬਰਾ ਸ਼ੇਖ ਬ੍ਰਹਮ ਬਾਰਡਰ ਦੇ ਉੱਤੇ, ਤੇ ਮੈਨੂੰ ਇਹਨਾਂ ਨੇ ਦੂ- ਤੀਜੀ ਚੌਥੀ ਵਾਰ ਇੱਥੇ ਬੁਲਾਇਆ। ਬੜਾ ਸਤਿਕਾਰ ਕਰਦੇ ਨੇ, ਬੜਾ ਪਿਆਰ ਦਿੰਦੇ ਨੇ ਤੇ ਮੇਲਾ ਕਾਫੀ ਬੜੇ ਲੈਵਲ ਦਾ ਮੇਲਾ ਹੈ ਜੀ, ਕਿ ਨਾਂ ਦਾ ਮੇਲਾ ਸਾਡੇ ਇਲਾਕੇ 'ਚ ਤਾਂ ਮੇਲੇ ਦਾ ਨਾਂ ਆ ਜਿਹੜੇ ਮੇਲੇ ਤੇ ਮੈਂ ਆਇਆ।
ਇਹ ਇਹ ਖਾਸ ਇਸ ਕਰਕੇ ਨਹੀਂ ਹੋ ਜਾਂਦਾ ਕਿ ਭਾਰਤ ਪਾਕ ਸੀਮਾ ਦੇ ਬਿਲਕੁਲ ਉੱਤੇ ਹੈ?
ਬਿਲਕੁਲ, ਇਹ ਵੀ ਬ- ਬੜੀ ਵੱਡੀ ਵਜ੍ਹਾ ਜੀ, ਇਹ ਖਾਸ ਵਜ੍ਹਾ ਇਹੋ ਹੀ ਆ ਵੀ ਬਿਲਕੁਲ ਸੀਮਾ ਦੇ ਉੱਤੇ ਆ।
ਤੇ ਅੱਜ ਕ- ਮਤਲਬ ਕਿ ਪ੍ਰੋਗਰਾਮ ਤੁਸੀਂ ਪੇਸ਼ ਕਰਨਾ, ਕੀ ਮਤਲਬ ਕਿ ਸੰਗਤਾਂ ਨੂੰ ਉਪਦੇਸ਼ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਇਹੋ ਹੀ ਜਿੱਦਾਂ ਦਾ ਆਪ ਗਾਉਣਾ ਜੀ, ਉਦਾਂ ਦਾ ਮੈਂ ਕਹੂੰਗਾ ਸਾਰਿਆਂ ਨੂੰ ਵੀ ਸੱਭਿਆ ਆਪਣੀ ਸੱਭਿਅਤਾ ਨੂੰ ਨਾ ਭੁੱਲਣ, ਵਿੱਚ ਰਹਿਣ, ਸੱਭਿਆ ਸੱਭ- ਸੱਭਿਆ ਸੱਭਿਅਤਾ ਦੇ ਵਿੱਚ ਰਹਿਣ, ਸੱਭਿਆਚਾਰਕ ਕੰਮ ਗਾਉਣ ਜਿਹੜਾ ਆਪਣੀਆਂ ਭੈਣਾਂ ਧੀਆਂ ਭੈਣਾਂ ਲਾਗੇ ਬਹਿ ਕੇ ਸੁਣ ਸਕਣ ਤੇ ਨਾ ਉੱਠ ਕੇ ਜਾਣ। ਮੈਂ ਤੇ ਇਹੋ ਹੀ ਇਹੋ ਹੀ ਬੇਨਤੀ ਕਰੂੰਗਾ ਕਲਾਕਾਰਾਂ ਸਾਰਿਆਂ ਨੂੰ।
ਕਿ ਪਾਕਿਸਤਾਨੀ ਦਰਸ਼ਕ ਜਿਹੜੇ ਸੀ ਉਹ ਵੀ ਮੇਲੇ ਵਿੱਚ ਪੁੱਜਦੇ ਸੀਗੇ, ਪਰ ਹੁਣ ਜਿਹੜਾ ਇਹ ਦੁਨੀਆ ਵੱਧ ਗਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜ਼ਿਆਦਾ ਸਾ- ਸਾ- ਆਵਾਮ ਦਾ ਤੇ ਕੋਈ ਕਸੂਰ ਨਹੀਂ, ਦੁਨੀਆ ਦਾ ਤੇ ਕੋਈ ਕਸੂਰ ਨਹੀਂ, ਇਹ ਤੇ ਹੁਣ ਸਾਡੇ ਲੀਡਰ ਜਾਣਨ ਜੀ ਇਹਨਾਂ ਗੱਲਾਂ ਨੂੰ ਵੀ ਕਿਉਂ ਇਹਨਾਂ ਨੇ ਇਨ- ਇਹਨਾਂ ਕਰਕੇ ਖਿੱਚੋਤਾਣੀਆਂ ਵਧੀਆਂ, ਤੇ ਇਹੋ ਜਾਣਨ ਤੇ ਇਹਨਾਂ ਦਾ ਕੰਮ ਜਾਣੇ।
ਬਲਕਿ ਉਹਨਾਂ ਨੂੰ ਵੀ ਜੇ ਮੌਕਾ ਮਿਲਦਾ ਤਾਂ ਆਉਣਾ ਚਾਹੀਦਾ।
ਬਿਲਕੁਲ ਜੀ, ਆਉਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ।